ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸਭ ਤੋਂ ਪਹਿਲਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟ ਨਾਲ ਸਾਨੂੰ ਥੋੜ੍ਹਾ ਹੌਸਲਾ ਹੁੰਦਾ, ਨਾਲੇ ਸਾਨੂੰ ਪਤਾ ਲੱਗਦਾ ਹੈ ਕਿ ਤੁਸੀਂ ਸਾਡੀ ਵੀਡੀਓ ਵੇਖਦੇ ਹੋ, ਤੁਹਾਨੂੰ ਵਧੀਆ ਲੱਗਦੀ ਹੈ ਕਿ ਨਹੀਂ ਲੱਗਦੀ। ਤੇ ਉਸ ਤੋਂ ਬਾਅਦ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਸੂਟ ਦੀ ਕਟਿੰਗ ਸੂਟ ਦੀ ਕਟਿੰਗ ਦੱਸਾਂਗੇ, ਵੱਡੇ ਪਨੇ ਦੇ ਸੂਟ ਦੀ ਕਟਿੰਗ ਦੱਸਾਂਗੇ। ਕਈ ਮੇਰੀਆਂ ਭੈਣਾਂ ਨੂੰ ਸਮਝ ਨਹੀਂ ਆਉਂਦਾ ਕਿ ਵੱਡੇ ਪਨੇ ਦੇ ਸੂਟ ਦੀ ਕਟਿੰਗ ਕਿਵੇਂ ਕਰਨੀ ਹੈ। ਇਹ ਯਾਨੀ ਕਿ ਜਿਹੜਾ ਸਾਢੇ ਤਿੰਨ ਮੀਟਰ ਕੱਪੜੇ 'ਚ ਆਉਂਦਾ ਹੈ, ਉਹਦੇ ਚੋਂ ਕਮੀਜ਼ ਕਿੱਥੋਂ ਕੱਢਣਾ ਹੈ, ਸਲਵਾਰ ਕਿੱਥੋਂ ਕੱਢਣੀ ਹੈ, ਬਾਜੂ ਤੇ ਪੌਂਚੇ ਵਗੈਰਾ ਕਿੱਥੋਂ ਕੱਢਣੇ ਨੇ, ਉਹਦੇ ਬਾਰੇ ਅੱਜ ਤੁਹਾਨੂੰ ਆਪਾਂ ਦੱਸਾਂਗੇ। ਤੇ ਨਾਲੇ ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਸਾਡੀ ਵੀਡੀਓ ਕਿੱਥੋਂ ਕਿੱਥੋਂ ਵੇਖਦੇ ਹੋ ਤੇ ਉਹਦੇ ਚੋਂ ਮੇਰੀਆਂ ਕਿਹੜੀਆਂ ਭੈਣਾਂ ਸਿਲਾਈ ਕਰਦੀਆਂ ਨੇ ਤੇ ਕਿਹੜੀਆਂ ਸਿੱਖਣੀ ਚਾਹੁੰਦੀਆਂ ਨੇ, ਤੇ ਸਾਨੂੰ ਵੀ ਪਤਾ ਲੱਗੂਗਾ ਕਿ ਕਿਹੜੀਆਂ ਮੇਰੀਆਂ ਭੈਣਾਂ ਸਿੱਖਣੀ ਚਾਹੁੰਦੀਆਂ ਨੇ ਫਿਰ। ਤੇ ਨਾਲੇ ਸਾਨੂੰ ਦੱਸਿਆ ਕਰੋ ਕਿ ਅਸੀਂ ਅਗਲੀ ਵੀਡੀਓ ਕਾਹਦੀ ਪਾਈਏ। ਭੈਣੋ, ਆਪਣੇ ਮਨ 'ਚ ਡਾਊਟ ਹੁੰਦਾ ਕਿ ਪਤਾ ਨਹੀਂ ਸਿਲਾਈ ਦਾ ਕੰਮ ਚੱਲੂਗਾ ਕਿ ਨਹੀਂ, ਪਤਾ ਨਹੀਂ ਸਾਨੂੰ ਆਊਗੀ ਕਿ ਨਹੀਂ, ਪਰ ਅਗਰ ਆਪਣਾ ਮਨ ਹੈ ਨਾ ਸਿੱਖਣ ਦਾ ਤੇ ਸਿਲਾਈ ਬਹੁਤ ਈਜ਼ੀ ਹੈ। ਸਿਲਾਈ ਕੋਈ ਔਖੀ ਨਹੀਂ ਹੈਗੀ। ਬਸ ਇਹਦੀਆਂ ਕੁਛ ਕੁ ਟ੍ਰਿਕਸ ਨੇ ਜਿਹੜੀਆਂ ਆਪਾਂ ਸਿੱਖ ਲਈਏ ਤਾਂ ਆਪਾਂ ਸਿਲਾਈ ਕਰ ਸਕਦੇ ਹਾਂ। ਤੇ ਆਪਾਂ ਘਰੇ ਬਹਿ ਕੇ ਸਿਲਾਈ ਕਰ ਸਕਦੇ ਹਾਂ ਤੇ ਆਪਾਂ ਸਿਲਾਈ ਤੋਂ ਵੀ ਪੈਸੇ ਕਮਾ ਸਕਦੇ ਹਾਂ, ਆਪਦਾ ਖਰਚਾ ਕੱਢ ਸਕਦੇ। ਉਹ ਆਪਣੇ 'ਤੇ ਡਿਪੈਂਡ ਹੈ ਕਿ ਆਪਾਂ ਕਿੰਨਾ ਕੁ ਕੰਮ ਕਰਦੇ ਹਾਂ। ਤੇ ਕੰਮ ਵੀ ਆਪਣਾ ਵਧੀਆ ਚੱਲ ਜਾਂਦਾ ਹੈ ਕਿ ਅਗਰ ਆਪਾਂ ਪੂਰੀ ਮਿਹਨਤ ਕਰਦੇ ਹਾਂ ਤੇ ਸਿਲਾਈ ਦਾ ਕੰਮ ਵਧੀਆ ਚੱਲ ਜਾਂਦਾ ਹੈ, ਕਿਉਂਕਿ ਸਿਲਾਈ ਦਾ ਕੰਮ ਹਰ ਇੱਕ ਜਗ੍ਹਾ 'ਤੇ ਵਧੀਆ ਚੱਲਦਾ ਹੈ, ਕਿਉਂਕਿ ਹਰ ਪਿੰਡ 'ਚ ਬੀਬੀਆਂ ਭੈਣਾਂ ਬਹੁਤ ਹੁੰਦੀਆਂ ਨੇ ਸਟਿਚ ਕਰਵਾਉਣ ਵਾਲੀਆਂ, ਤੇ ਸਿਲਾਈ ਦਾ ਕੰਮ ਬਹੁਤ ਵਧੀਆ, ਕੁੱਲ ਮਿਲਾ ਕੇ ਸਿਲਾਈ ਦਾ ਕੰਮ ਬਹੁਤ ਵਧੀਆ ਚੱਲਦਾ। ਤੇ ਚਲੋ ਆਪਾਂ ਹੁਣ ਸੂਟ ਦੀ ਕਟਿੰਗ ਸ਼ੁਰੂ ਕਰਦੇ ਹਾਂ।
ਹਾਂਜੀ, ਇਹ ਆਪਾਂ ਸ਼ਰਟ ਦੀ ਸ਼ਰਟ ਦਾ ਕੱਪੜਾ ਪਹਿਲਾਂ ਉਤਾਰ ਲਿਆ ਸੀ, ਸ਼ਰਟ ਦੀ ਆਪਾਂ ਕਟਿੰਗ ਵੀ ਕਰ ਲਈ ਹੈ। ਆਪਾਂ ਮੇਨ ਤੁਹਾਨੂੰ ਇਹ ਦੱਸਣਾ ਹੈ ਕਿ ਕੱਪੜਾ ਸਾਰਾ ਕਿਵੇਂ ਉਤਾਰਨਾ। ਕਟਿੰਗ ਦੀਆਂ ਵੀਡੀਓ ਤਾਂ ਆਪਾਂ ਪਹਿਲਾਂ ਪਾਈਆਂ ਹੋਈਆਂ। ਇਹ ਆਪਾਂ ਸ਼ਰਟ ਦੀ ਕਟਿੰਗ ਕਰ ਲਈ। ਸ਼ਰਟ ਵੀ ਆਪਾਂ ਇਦਾਂ ਹੀ ਉਤਾਰੀ ਸੀਗੀ ਡਬਲ, ਇੱਕ ਪੱਲਾ ਪਿਛਲਾ ਬਣਾਤਾ, ਇੱਕ ਪੱਲਾ ਭਾਗਲਾ ਬਣਾਤਾ। ਉੱਦਾਂ ਹੀ ਹੁਣ ਆਪਾਂ ਡਬਲ ਹੀ ਸਲਵਾਰ ਵਾਸਤੇ ਕਟਿੰਗ ਕਰ ਲੈਣਾ ਹੈ। ਇਹ ਆਪਾਂ ਡਬਲ ਫੋਲਡ ਕਰਕੇ ਵਿਛਾਇਆ ਹੋਇਆ ਤੇ ਇਹਦੀ ਆਪਾਂ ਸਲਵਾਰ ਕੱਟ ਲੈਣੀ। ਤੇ ਇਹ ਹੁਣ ਜਿਹੜਾ ਬਚਿਆ ਕੱਪੜਾ, ਉਹਦੇ ਚੋਂ ਆਪਾਂ ਪੌਂਚਾ ਕੱਟਣ ਲੱਗੇ ਹਾਂ, ਜਿਹਨੂੰ ਜਿਹਨੂੰ ਕਈ ਲੋਕ ਬਾਲਾ ਵੀ ਕਹਿ ਦਿੰਦੇ ਨੇ। ਇਹ ਆਪਾਂ ਸਲਵਾਰ ਦੇ ਜਿਹੜੇ ਦੋ ਪੌਂਚੇ ਹੁੰਦੇ ਨੇ, ਉਹ ਕੱਟ ਲੈਣੇ ਆ। ਚੌਂਤੀ ਇੰਚ ਤੇ ਆਪਾਂ ਪੌਂਚੇ ਕੱਟੇ ਆ, ਸਾਢੇ ਸੈਂਤੀ ਇੰਚ ਆਪਾਂ ਉਹਨਾਂ ਦੀ ਸਲਵਾਰ ਤਿਆਰ ਕਰਨੀ ਹੈ ਤੇ ਸਾਢੇ ਚਾਰ ਇੰਚ ਦੀ ਆਪਾਂ ਉੱਤੇ ਬੈਲਟ ਪਾਵਾਂਗੇ। ਇਹ ਆਪਾਂ ਦੋ ਪੌਂਚੇ ਕੱਟ ਦਿੱਤੇ ਆ।
ਇਹ ਆਪਾਂ ਪੌਂਚੇ ਕੱਟ ਲਏ ਤੇ ਹੁਣ ਆਪਾਂ ਇਹਨਾਂ ਨੂੰ ਫੋਲਡ ਕਰਕੇ ਇਹਦੇ ਉੱਪਰ ਪੌਂਚੇ ਦੇ ਉੱਪਰ ਵਾਲੀ ਸਾਈਡ ਜਿੱਥੇ ਚੋਣਾਂ ਪੈਂਦੀਆਂ ਉੱਥੇ ਆਪਾਂ ਪੌਣੇ ਇੰਚ ਦੀ ਜਾਂ ਇੰਚ ਦੀ ਵੀ ਪਾ ਸਕਦੇ ਹਾਂ, ਕਾਟ ਪਾਵਾਂਗੇ ਤਾਂ ਕਿ ਸਲਵਾਰ ਪੌਂਚੇ ਦੇ ਉੱਤੇ ਨਹੀਂ ਡਿੱਗਦੀ। ਫਿਰ ਇਹ ਕੱਪੜਾ ਸਾਂਝਾ ਸੀਗਾ ਤਾਂ ਆਪਾਂ ਇਹਨੂੰ ਅੱਡ ਕਰ ਦਾਂਗੇ ਕੱਟ ਕੇ। ਤੇ ਜਿਹੜਾ ਹੁਣ ਬਾਕੀ ਪਿੱਛੇ ਕੱਪੜਾ ਬਚ ਗਿਆ, ਹੁਣ ਆਪਣਾ ਸ਼ਰਟ ਵੀ ਕੱਟ ਲਈ ਆਪਾਂ, ਸਲਵਾਰ ਦੇ ਪੌਂਚੇ ਵੀ ਕੱਟ ਲਏ ਤੇ ਜਿਨ੍ਹਾਂ ਨੂੰ ਆਪਾਂ ਕੁੰਦੇ ਕਹਿ ਦਿੰਦੇ ਉਹ ਵੀ ਕੱਟ ਲਏ। ਤੇ ਇਹ ਹੁਣ ਬਾਜੂਆਂ ਕਟਿੰਗ ਕਰਨ ਵਾਲੀਆਂ ਰਹਿ ਗਈਆਂ। ਉਹਨਾਂ ਦੀ ਬਾਜੂ ਇੱਕ ਹੈਗੀ ਵੀਹ ਇੰਚ ਦੀ ਤੇ ਆਪਾਂ ਇਹ ਵੀ ਕੱਪੜਾ ਚਾਲੀ ਇੰਚ ਸਾਂਝਾ ਲਾ ਲਾਂਗੇ। ਤੇ ਸਾਂਝਾ ਕੱਪੜਾ ਚਾਲੀ ਇੰਚ ਲਾ ਤੇ ਆਪਾਂ ਇਹਨੂੰ ਨਿਸ਼ਾਨ ਲਾ ਲਿਆ ਤੇ ਹੁਣ ਆਪਾਂ ਇਹਨੂੰ ਕਟਿੰਗ ਕਰ ਲੈਣਾ। ਇਹ ਆਪਾਂ ਕੱਟ ਕਰ ਲਿਆ। ਹੁਣ ਇਹਨੂੰ ਆਪਾਂ ਡਬਲ ਫੋਲਡ ਕਰਕੇ ਦੋਨਾਂ ਬਾਹਾਂ ਦੀ ਕਟਿੰਗ ਕਰ ਲੈਣੀ ਹੈ। ਇਹ ਆਪਾਂ ਮੋਢੇ ਦੀ ਕਾਟ ਪਾਉਣ, ਇਹ ਆਪਾਂ ਮੋਢੇ ਦੀ ਕਾਟ ਪਾਈ ਹੈ। ਇਹ ਬਾਜੂ ਦੀ ਕਟਿੰਗ ਹੋ ਗਈ ਹੈ। ਹੁਣ ਪਿੱਛੇ ਸਿਰਫ ਆਪਣੀ ਬੈਲਟ ਰਹਿ ਗਈ ਹੈ। ਜਿਹੜਾ ਪਿੱਛੇ ਕੱਪੜਾ ਬਚ ਗਿਆ ਉਹਦੇ ਚੋਂ ਆਪਾਂ ਬੈਲਟ ਕੱਟ ਲੈਣੀ। ਬੈਲਟ ਥੋੜ੍ਹੀ ਘੱਟ ਹੈ ਤਾਂ ਆਪਾਂ ਚਾਰ ਇੰਚ ਦਾ ਇਹਦੇ ਜੋੜ ਲਾਵਾਂਗੇ, ਕਿਉਂਕਿ ਜਿਨ੍ਹਾਂ ਦਾ ਸੂਟ ਹੈ ਉਹ ਥੋੜ੍ਹੇ ਹੈਲਦੀ ਨੇ ਸਿਹਤ 'ਚ। ਇਹ ਕੋਈ ਪਤਲਾ ਬੰਦਾ ਹੋਵੇ ਉਹ 'ਚੋਂ ਤਾਂ ਕੱਪੜਾ ਬਚੂਗਾ ਵੀ, ਇਹ ਥੋੜ੍ਹੇ ਉਹ ਹੈਲਦੀ ਨੇ ਤਾਂ ਉਹਨਾਂ ਦੇ ਕੱਪੜਾ ਪੂਰਾ ਵਧੀਆ ਪੂਰਾ ਆ ਜਾਂਦਾ ਵੈਸੇ ਕੱਪੜਾ। ਇਹ ਆਪਾਂ ਜਿਹੜਾ ਕੱਪੜਾ ਬਚਿਆ ਹੈ ਉਹਦਾ ਗਲਾ ਕੱਟ ਲਾਂਗੇ। ਤੇ ਇਹ ਆਪਾਂ ਜਿਹੜਾ ਸਲਵਾਰ ਦਾ ਕਟਿੰਗ ਸਲਵਾਰ ਦਾ ਕੱਪੜਾ ਆਪਾਂ ਕੱਟ ਕਰਕੇ ਰੱਖਿਆ ਸੀਗਾ, ਉਹਦੀ ਆਪਾਂ ਹੁਣ ਤੁਹਾਨੂੰ ਵਿਖਾਉਂਦੇ ਹਾਂ ਸਲਵਾਰ ਕੱਟਣ ਲੱਗੇ ਹਾਂ। ਯਾਨੀ ਕਿ ਜਿਹੜਾ ਕੁੰਦਿਆਂ ਦਾ ਕੱਪੜਾ ਸੀ, ਪੌਂਚੇ ਤਾਂ ਆਪਾਂ ਪਹਿਲਾਂ ਕੱਟ ਲਏ ਸੀਗੇ। ਇਹ ਗਿਆਰਾਂ ਇੰਚ ਆਸਨ ਰੱਖਿਆ ਤੇ ਚੌਂਤੀ ਇੰਚ ਸਲਵਾਰ ਲਈ ਹੈ। ਇੱਧਰੋਂ ਵੀ ਆਪਾਂ ਗਿਆਰਾਂ ਇੰਚ ਆਸਨ ਰੱਖਾਂਗੇ ਤੇ ਅੱਗੇ ਚੌਂਤੀ ਇੰਚ ਦਾ ਨਿਸ਼ਾਨ, ਇੱਥੇ ਆਪਾਂ ਸਵਾ ਕੁ ਇੰਚ ਦਾ ਨਿਸ਼ਾਨ ਆਪਾਂ ਇੱਥੇ ਲਾਇਆ। ਇਹ ਆਪਾਂ ਚੌਂਤੀ ਇੰਚ ਦਾ ਨਿਸ਼ਾਨ ਲਾਇਆ। ਇਹ ਹੁਣ ਆਪਾਂ ਇਹਨੂੰ ਮਿਲਾ ਕੇ ਕਟਿੰਗ ਕਰ ਦੇਣੀ ਹੈ। ਇਹ ਵੀ ਵੀਡੀਓ ਸਲਵਾਰ ਦੀ ਆਪਾਂ ਪਹਿਲਾਂ ਪਾਈ ਹੋਈ ਹੈ। ਇਹ ਸਲਵਾਰ ਕਟਿੰਗ ਹੋ ਗਈ। ਚਲੋ ਜੀ, ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਥੋਂ ਸਮਝ ਆਇਆ ਤੇ ਕਿੱਥੋਂ ਸਮਝ ਨਹੀਂ ਆਇਆ, ਤੇ ਫਿਰ ਆਪਾਂ ਅੱਗੇ ਤੋਂ ਧਿਆਨ ਰੱਖਾਂਗੇ। ਹਾਂਜੀ, ਮਿਲਾਂਗੇ ਅਗਲੀ ਵੀਡੀਓ 'ਚ।